ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਆ। 1 ਤਰੀਕ ਦਾ ਜਾਣੀ ਕਿ ਇਹ ਕੱਲ੍ਹ ਦਾ ਹੀ ਵੀਡੀਓ ਜੀ, ਤੇ ਸ਼ਾਮ ਦੇ 5:15 ਵਜੇ ਦਾ ਟਾਈਮ ਆ ਤੇ ਇੱਥੇ ਕੱਪੜੇ ਪ੍ਰੈਸ ਕਰਨ ਲੱਗ ਗਈ ਸੀ ਮੈਂ। ਕੱਪੜੇ ਬਸ ਹੁਣ ਮਜਬੂਰੀ ਬਣ ਗਈ ਹੈ, ਪ੍ਰੈਸ ਕਰਨੇ ਸੁੱਕਦੇ ਨਹੀਂਗੇ, ਕਿਉਂਕਿ ਪਰਮਾਤਮਾ ਨੇ ਤਾਂ ਦਿਨ ਰਾਤ ਇੱਕ ਕਰ ਛੱਡਿਆ ਹੈਗਾ ਹੁਣ ਮੀਂਹ ਦਾ। ਕੱਲ੍ਹ ਵਾਲੇ ਕੱਪੜੇ ਸੀ ਇਹ ਤੇ ਥੋੜ੍ਹੇ ਜਿਹੇ ਸਿੱਲੇ ਲੱਗ ਰਹੇ ਸੀ ਤੇ ਮੈਨੂੰ ਐਂ ਸੀ ਵੀ ਚਲੋ ਪ੍ਰੈਸ ਕਰਦਾ, ਤੇ ਅੱਜ ਵਾਲੇ ਤਾਂ ਸਟੈਂਡ 'ਤੇ ਹੀ ਪਏ ਉਵੇਂ, ਕਦੇ ਅੰਦਰ ਕਦੇ ਬਾਹਰ, ਸਾਰਾ ਦਿਨ ਬਸ ਕੱਪੜਿਆਂ 'ਚ ਹੀ ਦਿਨ ਲੰਘ ਜਾਂਦਾ। ਆਪ ਨੂੰ ਐਂ ਹੁੰਦਾ ਜਦੋਂ ਮਾੜਾ ਜਿਹਾ ਉੱਚਾ ਹੁੰਦਾ ਰੱਬ ਤੇ ਵੀ ਬਾਹਰ ਕੱਢ ਦਿੰਦੇ ਹਾਂ ਕੱਪੜੇ, ਮਾੜੀ ਮੋਟੀ ਹਵਾ ਨਿਕਲ ਜੂਗੀ। ਤੇ ਕੱਲ੍ਹ ਬੈੱਡ ਸ਼ੀਟਾਂ ਧੋਤੀਆਂ ਸੀ, ਉਹ ਤਾਂ ਸੁੱਕੀਆਂ ਹੀ ਨਹੀਂ ਗਾ, ਤੇ ਉਹ ਡਰਾਇੰਗ ਰੂਮ ਦੇ ਵਿੱਚ ਪਈ ਇੱਕ ਤਾਂ, ਤੇ ਇੱਕ ਤਾਂ ਸੁੱਕ ਗਈ ਸੀਗੀ, ਉਹਦੀ ਤਾਂ ਤੈਅ ਕਰਕੇ ਰੱਖਤੀ ਸੀ ਅੱਜ। ਤੇ ਮੌਸਮ ਦਾ ਬਸ ਦਿਨ ਰਾਤ ਇੱਕ ਕਰ ਛੱਡਿਆ, ਹੁਣ ਤਾਂ ਥੋੜ੍ਹਾ ਜਿਹਾ ਉੱਚਾ ਹੋਇਆ ਲੱਗਦਾ ਇਸ ਟਾਈਮ 'ਤੇ, ਤੇ ਨਹੀਂ ਤਾਂ ਹਨੇਰ ਘੁੱਪ ਹੋ ਜਾਂਦਾ ਗਾ। ਮੀਂਹ ਨੇ ਤਾਂ ਐਤਕੀ ਬਹੁਤ ਜ਼ਿਆਦਾ ਨੁਕਸਾਨ ਕਰਤੇ ਹੈਗੇ, ਤੇ ਹੁਣ ਐਂ ਲੱਗਦਾ ਵੀ ਪਰਮਾਤਮਾ ਬੱਸ ਕਰ, ਹੁਣ ਹੋਰ ਮੀਂਹ ਨਾ ਪਾ। ਵੀ ਚਲੋ ਹਜੇ ਵੀ ਜੇ ਮਾੜੀ ਮੋਟੀ ਕਿਸੇ ਦੀ ਬਚਤ ਰਹਿੰਦੀ ਆ ਤਾਂ ਰਹਿ ਜੇ। ਤੇ ਮੈਨੂੰ ਐਂ ਸੀ ਵੀ ਕੱਪੜੇ ਚਲੋ ਸੁੱਕ ਜਾਣਗੇ, ਸਿੱਲੇ ਜਿਹੇ ਤਾਂ ਕੱਪੜੇ ਰੱਖਣ ਨੂੰ ਵੀ ਦਿਲ ਨਹੀਂ ਕਰਦਾ ਗਾ ਇੱਦਾਂ ਤੈਹਾਂ ਮਾਰ ਕੇ, ਤੇ ਨਾ ਹੀ ਸਟੈਂਡ 'ਤੇ ਰੱਖੇ ਜਾਂਦੇ ਹੁਣ ਜ਼ਿਆਦਾ ਕੱਪੜੇ ਤਾਂ ਇੰਨੇ ਰੱਖੇ ਵੀ ਨਹੀਂ ਜਾਂਦੇ ਗੇ। ਬਾਕੀ ਐਂ ਪਾਉਣ ਵਾਲੇ ਕੱਪੜੇ ਤਾਂ ਆਪਾਂ ਸਟੈਂਡ 'ਤੇ ਪਾ ਦਿੰਦੇ ਹਾਂ, ਅਤੇ ਜਿਹੜੇ ਬੈੱਡ ਸ਼ੀਟਾਂ ਵਗੈਰਾ ਗਾ ਅਤੇ ਉਹ ਨਹੀਂ ਸੁਕਾਈਆਂ ਜਾਂਦੀਆਂ, ਇਹ 'ਤੇ ਸਮੈਲ ਜਿਹੀ ਆਉਣ ਲੱਗ ਜਾਂਦੀ ਕੱਪੜਿਆਂ ਦੇ ਵਿੱਚੋਂ ਫਿਰ ਜਦੋਂ ਸਿੱਲੇ ਜਿਹੇ ਰਹਿ ਜਾਂਦੇ ਹੈਗੇ। ਬਸ ਇੱਕ ਇੱਕ ਦੋ ਦੋ ਸੂਟ ਪ੍ਰੈਸ ਕਰ ਦੂੰਗੀ ਜਿਹੜੇ ਕੱਲ੍ਹ ਧੋਤੇ ਸੀਗੇ, ਤੇ ਅੱਜ ਵਾਲੇ ਪਏ ਰਹਿਣਗੇ ਸਟੈਂਡ 'ਤੇ ਇੱਦਾਂ ਹੀ। ਸਵੇਰ ਦੇ 4-5 ਵਾਰੀ ਬਾਹਰ ਕੱਢਤਾ ਇਹਨਾਂ ਨੂੰ ਸਟੈਂਡ ਤੋਂ ਮੈਂ। ਪਿਛਲੇ ਵਿਹੜੇ 'ਚ ਪਹਿਲਾਂ ਤਾਰਾਂ 'ਤੇ ਸੁੱਕਣੇ ਪਾਏ ਵੇ ਸੀ, ਤੇ ਜਦੋਂ ਮੀਂਹ ਆ ਜਾਂਦਾ ਵਾਰੀ ਵਾਰੀ ਤੇ ਚੱਕ ਕੇ ਸਟੈਂਡ 'ਤੇ ਰੱਖਦੇ ਸੀ। ਫਿਰ ਮੈਂ ਸਟੈਂਡ ਫੇਰ ਵੀ ਚੱਕਣਾ ਰੱਖਣਾ ਬਾਹਰ ਕਰ ਦਿੰਦੇ ਹਾਂ ਤੇ ਅੰਦਰ ਕਰ ਲੈਂਦੇ ਹੈਗੇ, ਤੇ ਕੱਪੜੇ ਇਕੱਲੇ ਇਕੱਲੇ ਤਾਰ ਤੋਂ ਫਿਰ ਟਾਈਮ ਲੱਗ ਜਾਂਦਾ, ਉਦੋਂ ਨੂੰ ਭਿੱਜ ਜਾਂਦੇ ਹੈਗੇ। ਕੋਈ ਪਤਾ ਹੀ ਨਹੀਂ ਲੱਗਦਾ, ਧੁੱਪ ਦੇ ਵਿੱਚ ਵੀ ਮੀਂਹ ਪਾਈ ਜਾਂਦਾ ਰੱਬ ਤਾਂ। ਸਾਉਣ 'ਚ ਤਾਂ ਅੱਗੇ ਕਹਿ ਸੀ ਮੀਂਹ ਪੈਂਦੇ ਆ, ਸਾਉਣ 'ਚ ਝੜੀਆਂ ਲੱਗ ਜਾਂਦੀਆਂ, ਤੇ ਹੁਣ ਤਾਂ ਭਾਦੋਂ 'ਚ ਝੜੀਆਂ ਲੱਗੀਆਂ ਪਈਆਂ ਗੀਆਂ। ਕੱਪੜੇ ਲਓ ਜੀ ਸਾਂਭ ਦਿੰਦੇ ਆ, ਪ੍ਰੈਸ ਹੋ ਗਏ ਜਿਹੜੇ, ਤੇ ਮੌਸਮ ਪੂਰਾ ਬਣਿਆ ਪਿਆ ਦੁਬਾਰੇ ਮੀਂਹ ਵਾਲੇ ਬੱਦਲ, ਬਿੰਦ ਵੇਚਦੀ ਮੌਸਮ ਬਦਲ ਜਾਂਦਾ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਗਾ ਵੀ ਕਦੋਂ ਧੁੱਪ ਆ ਜਾਂਦੀ ਆ ਤੇ ਕਦੋਂ ਬੱਦਲ ਹੋ ਜਾਂਦੇ ਹੈਗੇ। ਤੇ ਖਲਿਆਰਾ ਸਾਰੇ ਘਰ 'ਚ ਪਿਆ ਪਿਆ, ਨਾ ਹੀ ਤਾਂ ਕੋਈ ਕੰਮ ਹੁੰਦਾ ਇਹੋ ਜਿਹੇ ਮੌਸਮ ਦੇ ਵਿੱਚ। ਤੇ ਇੱਧਰੋਂ ਬੈੱਡ ਚੱਕਿਆ ਹੋਇਆ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਸੀ, ਤੇ ਇਹ ਮੰਜੇ ਲੱਗੇ ਹੋਏ ਬਸ ਰਾਤ ਨੂੰ ਇੱਥੇ ਪੈਣਾ ਹੁੰਦਾ। ਤੇ ਸਾਹਮਣੇ ਕੰਧ 'ਤੇ ਪੇਪਰ ਲੱਗੇ ਸੀ, ਉਹ ਵੀ ਪੱਟ ਤੇ, ਛੱਤ ਦੇ ਉੱਪਰ ਵੀ ਬਸ ਕੇਰਾ ਸਿੰਗਲ ਕੋਟ ਹੀ ਮਾਰਿਆ ਵਾ, ਦੁਬਾਰੇ ਮਾਰਿਆ ਨਹੀਂ ਗਾ, ਕਿਉਂਕਿ ਸਿੱਲ ਆ ਜਾਂਦੀ ਜਦੋਂ ਇੱਦਾਂ ਮੀਂਹ ਆਈ ਜਾਂਦਾ। ਤੇ ਡਰਾਇੰਗ ਰੂਮ ਦੇ ਵਿੱਚ ਤਾਂ ਖਲਿਆਰਾ ਸਾਰੇ ਪਿਆ, ਬੈੱਡ ਸ਼ੀਟ ਪੀੜੇ 'ਤੇ ਹੀ ਪਾਤੀ ਸੀ ਇੱਥੇ।
ਤੇ ਲੈਟਰਿਨ ਬਾਥਰੂਮ 'ਚ ਟਾਈਲਾਂ ਆਪਾਂ ਉਸ ਦਿਨ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਟਾਈਲਾਂ ਦੀ ਛੱਤ ਆਪਣੇ ਤੇ PVC ਸੀਟਾਂ ਪਈਆਂ ਸੀਗੀਆਂ ਤੇ ਉਹ ਲਾਤੀਆਂ ਸੀ। ਇੱਥੇ ਪੀਸ ਪਏ ਸੀ ਇਹ, ਜਦੋਂ ਬੱਚਿਆਂ ਦਾ ਸਟੱਡੀ ਟੇਬਲ ਤੇ ਕੰਪਿਊਟਰ ਟੇਬਲ ਬਣਾਇਆ ਸੀ, ਉਹ 'ਚੋਂ ਬਚੇ ਸੀਗੇ ਇਹ, ਉਹ ਲਾਤੇ ਸੀ ਅਰਮਾਨ ਨੇ ਇੱਥੇ ਤੇ ਇਹਦੇ ਨਾਲ ਸਾਫ਼ ਜਿਹੇ ਹੋ ਗਏ। ਵੈਸੇ ਵਾਲ ਪੱਟੀ ਤਾਂ ਹਜੇ ਰਹਿੰਦੀ ਹੈ ਕੰਧਾਂ 'ਤੇ, ਬਾਥਰੂਮ ਦੇ ਵਿੱਚ ਤਾਂ ਸਿੰਗਲ ਕੋਟ ਜਿਹਾ ਮਾਰਤਾ ਸੀ ਤੇ ਇੱਧਰ ਵੀ ਲਾਤੀਆਂ ਸੀਗੀਆਂ। ਇਹਦੇ ਨਾਲ ਛੱਤਾਂ ਕੇਰਾਂ ਸਾਫ਼ ਜਿਹੇ ਲੱਗਣ ਲੱਗ ਗਈਆਂ। ਜਦੋਂ ਨਵੀਆਂ ਬਣਨਗੀਆਂ ਉਦੋਂ ਦੇਖੀ ਜਾਊਗੀ, ਢਾਹ ਕੇ ਬਣਾਉਣਾ ਪਊਗਾ ਲੈਟਰਿਨ ਬਾਥਰੂਮ ਤਾਂ। ਤੇ ਉਸ ਤੋਂ ਬਾਅਦ ਸਬਜ਼ੀ ਕੱਟ ਲਈ ਸੀਗੀ, ਸਬਜ਼ੀ ਨੂੰ ਤੜਕਾ ਲਗਾ ਦਿੰਦੀ। ਅੱਜ ਆਲੂ ਬੈਂਗਣੀ ਬਣਾਉਣੀ ਹੈਗੀ, ਥੋੜ੍ਹੀ ਜਿਹੀ ਬਣਾਉਂਗੀ। ਵੈਸੇ ਸਵੇਰ ਦੇ ਟਾਈਮ 'ਤੇ ਤਾਂ ਸਬਜ਼ੀ ਬਣਾਉਣੀ ਪਊਗੀ। ਵੈਸੇ ਤਾਂ ਹੁਣ ਐਂ ਹੁੰਦਾ ਵੀ ਦੁਪਹਿਰ ਦੇ ਟਾਈਮ 'ਤੇ ਘਰੇ ਰੋਟੀ ਖਾਣ ਆ ਜਾਂਦੇ, ਵੀ ਬੇਸ਼ੱਕ ਆਪਾਂ ਸ਼ਾਮ ਨੂੰ ਵੀ ਬਣਾ ਲਈਏ, ਪਰ ਆਦਤ ਬਣੀ ਵੀ ਹੈਗੀ ਵੀ ਸਵੇਰ ਦੇ ਟਾਈਮ 'ਤੇ ਸਬਜ਼ੀ ਬਣਾਉਣੀ ਬਣਾਉਣੀ। ਸ਼ਾਮ ਨੂੰ ਕੀ ਕਹਿਣਾ, ਕਦੇ ਬਚ ਗਈ ਤਾਂ ਸਵੇਰ ਦੇ ਟਾਈਮ 'ਤੇ ਖਾ ਲਈਏ, ਨਹੀਂ ਸਵੇਰ ਦੇ ਟਾਈਮ 'ਤੇ ਤਾਂ ਮੈਂ ਦਾਲ ਸਬਜ਼ੀ ਸੱਜਰੀ ਬਣਾਉਣੀ ਹੁੰਦੀ ਹੈਗੀ। ਅਤੇ ਬੱਚਿਆਂ ਨੂੰ ਵੀ ਹੁਣ ਛੁੱਟੀਆਂ ਹੋ ਹੀ ਗਈਆਂ 3 ਤਰੀਕ ਤੀਕਰ ਤਾਂ। ਅੱਗੇ ਦੇਖੋ ਕੀ ਬਣਦਾ, 2 ਦਿਨ ਤਾਂ ਹਜੇ ਛੁੱਟੀਆਂ ਹੈਗੀਆਂ। ਵੈਸੇ ਅਰਮਾਨ ਤਾਂ ਗਿਆ ਸੀ ਅੱਜ, ਅਤੇ ਅਰਮਾਨ ਕਹਿੰਦਾ ਮੰਮਾ ਹੁਣ ਸਾਨੂੰ ਵੀ ਕਹਿੰਦਾ 2 ਛੁੱਟੀਆਂ ਕਰਤੀਆਂ ਗੀਆਂ। ਮੀਂਹ ਕਰਕੇ ਮੀਂਹ ਤਾਂ ਹਟਦਾ ਹੀ ਨਹੀਂ, ਹੁਣ ਦਿਨ ਰਾਤ ਇੱਕ ਕਰ ਛੱਡਿਆ ਰੱਬ ਨੇ ਵੀ ਐਤਕੀ ਤਾਂ। ਆਲੂ ਬੈਂਗਣੀ ਕੱਟ ਕੇ ਮੈਂ ਧੋ ਕੇ ਪਾਣੀ 'ਚ ਪਾ ਕੇ ਰੱਖਤੀ ਸੀਗੀ। ਤੜਕਾ ਭੁੱਜ ਗਿਆ ਸੀ ਤੇ ਮਸਾਲੇ ਪਾ ਦਿੰਦੀ ਹਾਂ ਇਹਦੇ ਵਿੱਚ, ਹਲਦੀ, ਲਾਲ ਮਿਰਚ, ਨਮਕ ਤੇ ਧਨੀਆ ਪਾਊਡਰ। ਸਿਮ ਗੈਸ 'ਤੇ ਬਣਾ ਲਾਂਗੇ ਤਾਂ ਥੋੜ੍ਹੀ ਬਣਾਉਣੀ ਕਰਕੇ ਤੇ ਮੈਂ ਫਰਾਈ ਪੈਨ ਦੇ ਵਿੱਚ ਹੀ ਤੜਕਾ ਲਗਾ ਤਾ। ਮੈਂ ਕੜਾਹੀ ਵੱਡੀ, ਕੜਾਹੀ ਦੇ ਵਿੱਚ ਕੀ ਬਣਾਉਣੀ ਹੈਗੀ। ਖਲਿਆਰਾ ਘਰੇ ਪਿਆ ਪਰ ਕੇ ਤੇ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ, ਤੇ ਨਾ ਹੀ ਇੱਦਾਂ ਮੀਂਹ ਵਾਲੇ ਮੌਸਮ ਦੇ ਵਿੱਚ ਕੋਈ ਕੰਮ ਹੁੰਦਾ ਗਾ। ਫਰਸ਼ਾਂ ਦਾ ਵੀ ਕੰਮ ਕਰਨਾ ਹਜੇ ਤੇ, ਪਰ ਪਹਿਲਾਂ ਐਂ ਸੀ ਵੀ ਚਲੋ ਵਾਲ ਪੱਟੀ ਵਗੈਰਾ ਦਾ ਹੋ ਜਾਏ ਤੇ ਫਰਸ਼ਾਂ ਦਾ ਬਾਅਦ ਦੇ ਵਿੱਚ ਹੀ ਕਰਾਂਗੇ। ਕੰਮ ਤਾਂ ਸ਼ੁਰੂ ਤਾਂ ਕਰਵਾਇਆ ਸੀ ਪਹਿਲਾਂ, ਮੈਨੂੰ ਤਾਂ ਐਂ ਸੀ ਵੀ ਤਿਉਹਾਰਾਂ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਊਗਾ ਟਾਈਮ ਨਾਲ, ਵੀ ਸਾਫ਼ ਸਫਾਈਆਂ ਹੋ ਜਾਂਦਾ ਹੈਗੀਆਂ, ਨਹੀਂ ਮੌਕੇ 'ਤੇ ਆ ਕੇ ਤੇ ਫਿਰ ਖਲਿਆਰਾ ਬਹੁਤ ਪੈ ਜਾਂਦਾ ਗਾ। ਅਤੇ ਪਰ ਜਦੋਂ ਪਰਮਾਤਮਾ ਨੂੰ ਮਨਜ਼ੂਰ ਆ ਜਿਹੜਾ ਕੰਮ, ਜਦੋਂ ਉਹਦੀ ਹੋਣਾ ਗਾ, ਬੰਦੇ ਦੀ ਕਾਹਲ ਕੀਤੀ ਕੁਛ ਨਹੀਂ ਕਰਦੀ ਗੀ। ਤੜਕਾ ਭੁੱਜ ਗਿਆ ਸੀ, ਮਸਾਲੇ ਪਾ ਤੇ ਆ ਤੇ ਆਲੂ ਬੈਂਗਣੀ ਜਿਹੜੀ ਧੋ ਕੇ ਰੱਖੀ ਸੀ ਕੱਟ ਕੇ ਤੇ ਉਹ ਪਾ ਦਿੰਦੀ ਹਾਂ ਇਸਦੇ ਵਿੱਚ, ਤੇ ਇਸ ਤੋਂ ਬਾਅਦ ਆਟਾ ਗੁੰਨ ਲੂੰਗੀ। ਜਿੰਨੀ ਕੁ ਮੈਨੂੰ ਐਂ ਸੀ ਵੀ ਐਤਕੀ ਮੈਂ ਕਾਹਲ ਕੀਤੀ ਸੀ ਪਹਿਲਾਂ ਕੰਮ ਕਰਾ ਲੂੰਗੀ, ਤੇ ਉਨਾ ਹੀ ਮੈਨੂੰ ਲੱਗਦਾ ਵੀ ਕੰਮ ਐਤਕੀ ਵਿਚਰੂਗਾ ਜੇ, ਕਿਉਂਕਿ ਇਹੋ ਜਿਹੇ ਮੌਸਮ ਦੇ ਵਿੱਚ ਕੰਮ ਹੁੰਦਾ ਹੀ ਨਹੀਂ ਗਾ। ਬਾਕੀ ਕੰਮ 'ਤੇ ਜਾਂਦੇ ਕਰਕੇ ਤੇ ਨਾ ਹੀ ਇਹ ਸਵੇਰੇ ਸ਼ਾਮ ਵਾਲਾ ਕੰਮ ਆ ਵੀ ਜਿਹੜਾ ਹੋ ਜੇ ਉਹਨੇ ਟਾਈਮ ਦੇ ਵਿੱਚ ਇਹਨਾਂ ਨੂੰ ਛੁੱਟੀ ਕਰਨੀ ਪਊਗੀ, ਫਿਰ ਜਾ ਕੇ ਕੰਮ ਹੋਊਗਾ। ਬਾਕੀ ਫਰਸ਼ਾਂ ਦਾ ਤਾਂ ਐਨੀ ਜਲਦੀ ਨਹੀਂ ਹੁੰਦਾ ਗਾ ਹਜੇ ਤੇ, ਪਰ ਮੈਨੂੰ ਐਂ ਸੀ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੇ ਹੋ ਜੂ ਚੱਲ ਵਧੀਆ ਗਾ, ਕਿਉਂਕਿ ਫਰਸ਼ਾਂ 'ਤੇ ਇਹਨਾਂ 'ਤੇ ਸਿੱਲ ਬਹੁਤ ਜ਼ਿਆਦਾ ਆਉਂਦੀ ਆ ਤੇ ਜਦੋਂ ਨੰਗੇ ਪੈਰੀਂ ਤੁਰਦੇ ਆ ਤੇ ਪੈਰ ਭਿੱਜ ਜਾਂਦੇ ਪਾਣੀ ਦੇ ਨਾਲ। ਇੱਕ ਹੁਣ ਮੌਸਮ ਹੀ ਇੱਦਾਂ ਦਾ ਮੀਂਹ ਪੈਂਦਾ ਕਰਕੇ ਤਾਂ ਜ਼ਿਆਦਾ ਹੀ ਸਿੱਲ ਆਉਂਦੀ ਹੈਗੀ। ਪੈਰ ਜਦੋਂ ਨੀਚੇ ਰੱਖਦੇ ਆ ਫਰਸ਼ 'ਤੇ ਤਾਂ ਪੂਰਾ ਪੈਰ ਪਾਣੀ ਦੇ ਨਾਲ ਭਿੱਜ ਜਾਂਦਾ।
ਅਤੇ ਕੰਧਾਂ ਨੂੰ ਫਿਰ ਨੁਕਸਾਨ ਆ ਇੰਨੀ ਸਿੱਲ ਦਾ, ਤਾਂ ਕਰਕੇ ਐਤਕੀ ਮੈਂ ਕਿਹਾ ਸੀ, ਮੈਂ ਚਲੋ ਫਰਸ਼ਾਂ ਦਾ ਦੇਖ ਲੈਂਦੇ ਹੈਗੇ ਜੇ ਹੁੰਦਾ ਤਾਂ। ਅਤੇ ਲੈਟਰਿਨ ਬਾਥਰੂਮ ਦਾ ਵੀ ਬਸ ਐਂ ਸੀ ਵੀ ਉਹਦੇ 'ਤੇ ਜ਼ਿਆਦਾ ਖਰਚਾ ਕਰਨ ਦਾ ਕੋਈ ਹਜੇ ਹੈ ਨਹੀਂ ਗਾ, ਕਿਉਂਕਿ ਤਾਂ ਢਾਹ ਕੇ ਬਣਾਉਣਾ ਹੀ ਆ। ਅਤੇ ਉਹ ਆਪਣੇ ਕੋਲ ਸੀਟਾਂ ਬਚੀਆਂ ਪਈਆਂ ਸੀ ਅਤੇ ਉਹ ਲਾ ਤੀਆਂ, ਇਹਦੇ ਨਾਲ ਚਲੋ ਛੱਤ ਕੇਰਾਂ ਸਾਫ਼ ਹੋਊਗੀਆਂ ਉਹਨਾਂ ਦੀਆਂ, ਸਫਾਈ ਜਿਹੀ ਹੋ ਜਾਂਦੀ ਹੈ ਸੌਖੀ। ਨਹੀਂ ਟਾਇਲ ਬੱਤੇ ਦਾ ਤਾਂ ਬੁਰਾ ਹਾਲ ਹੀ ਹੋਇਆ ਪਿਆ ਸੀ ਉਹਦਾ ਤਾਂ, ਕਿਉਂਕਿ 20 ਸਾਲ ਹੋ ਗਏ ਆ ਹੁਣ ਬਣੇ ਨੂੰ, ਅਤੇ ਇੰਨੇ ਚਿਰ ਦੇ ਵਿੱਚ ਤਾਂ ਆਪ ਉਹਦਾ ਉਹੋ ਜਿਹੇ ਨਹੀਂ ਰਹੇ, ਆਪ ਬਦਲ ਗਏ ਆ ਅਤੇ ਚੀਜ਼ਾਂ ਫਿਰ ਵੀ ਉਹੋ ਜਿਹੀਆਂ ਕਿੱਥੋਂ ਰਹਿ ਜਾਣਗੀਆਂ। ਬਸ ਐਂ ਚਲੋ ਮਾੜਾ ਮੋਟਾ ਹੱਥ ਪੱਲਾ ਜਿਹਾ ਮਾਰਦੇ ਰਹਿੰਦੇ ਹਾਂ ਅਤੇ ਇਹਦੇ ਨਾਲ ਚੀਜ਼ ਦੀ ਸਫਾਈ ਹੋ ਜਾਂਦੀ ਹੈਗੀ। ਮੈਨੂੰ ਵੀ ਐਂ ਸੀ, ਮੈਂ ਉਹ ਸੀਟਾਂ ਜਿਹੀਆਂ ਬਚੀਆਂ ਪਈਆਂ ਅਤੇ ਕਿਸੇ ਕੰਮ ਹੋਰ ਤਾਂ ਹੈ ਨਹੀਂ ਇੱਥੇ ਲਗਾ ਕੇ, ਅਤੇ ਇੱਥੇ ਚਲੋ ਇੰਨੇ ਨਾਲ ਸਾਫ਼ ਹੋ ਗਿਆ। ਜਿਹੜਾ ਤਿਉਹਾਰ ਲੰਘ ਜੂਗਾ, ਉਸ ਤੋਂ ਬਾਅਦ ਦੇਖੀ ਜਾਊਗੀ ਕੀ ਬਣਦਾ ਗਾ। 6:30 ਦਾ ਟਾਈਮ ਹੋ ਗਿਆ ਸੀ ਅਤੇ ਹੁਣ ਫੇਰ ਐਂ ਲੱਗਦਾ ਵੀ ਰੱਬ ਉੱਚਾ ਜਿਹਾ ਹੋ ਗਿਆ ਅਤੇ ਬਿੰਦ ਵੇ ਦੀ ਫੇਰ ਕਾਲਾ ਹੋ ਜਾਂਦਾ ਗਾ। ਅਤੇ ਧੁੱਪ ਨਿਕਲ ਵੀ ਆਉਂਦੀ ਜੇ ਮਾੜੀ ਮੋਟੀ, ਤਾਂ ਧੁੱਪ ਦੇ ਵਿੱਚ ਹੀ ਮੀਂਹ ਪਾਈ ਜਾਂਦਾ ਗਾ। ਕੰਮ ਤੋਂ ਜਦੋਂ ਇਹ ਰੋਟੀ ਵਗੈਰਾ ਖਾਣ ਆਉਂਦੇ ਆ ਤਾਂ ਉਦੋਂ ਭਿੱਜ ਕੇ ਆਉਂਦੇ ਹੈਗੇ, ਸਵੇਰ ਵੇਲੇ ਜਾਂਦੇ ਤਾਂ। ਅੱਜ ਤਾਂ ਦੁਪਹਿਰ ਦੇ ਟਾਈਮ 'ਤੇ ਕੱਪੜੇ ਫਿਰ ਬਦਲ ਕੇ ਗਏ ਸੀ, ਰੋਟੀ ਖਾਣ ਆਏ ਸੀ ਅਤੇ ਭਿੱਜ ਗਏ ਸੀਗੇ। ਉਹ ਜੀ ਆਟਾ ਗੁੰਨ ਕੇ ਰੱਖਤਾ ਅਤੇ ਇਸ ਤੋਂ ਬਾਅਦ ਕੈਂਪਰ ਧੋ ਕੇ ਅਤੇ ਮੈਂ ਉਹਦੇ ਵਿੱਚ ਬਰਫ਼ ਪਾਉਣੀ ਹੈਗੀ। ਕਈ ਵਾਰ ਤਾਂ ਜੇ ਸਵੇਰ ਵੇਲੇ ਮੇਰੇ ਕੋਲ ਟਾਈਮ ਹੁੰਦਾ ਤਾਂ ਉਦੋਂ ਧੋ ਦਿੰਦੀ ਹੁੰਦੀ ਹਾਂ, ਅਤੇ ਨਹੀਂ ਫਿਰ ਜੇ ਇਸ ਟਾਈਮ 'ਤੇ ਟਾਈਮ ਲੱਗਦਾ ਤਾਂ ਉਦੋਂ ਧੋ ਕੇ, ਇੱਕ ਵਾਰੀ ਧੋ ਕੇ ਪਾਣੀ ਪਾਇਆ ਹੋਵੇ ਵਿੱਚ, ਵੈਸੇ ਤਾਂ ਸਾਫ਼ ਰਹਿੰਦਾ, ਪਰ ਫਿਰ ਵੀ ਐਂ ਹੁੰਦਾ ਵੀ ਚਲੋ ਮਾੜਾ ਮੋਟਾ ਧੋ ਕੇ। ਅਤੇ ਵੈਸੇ ਬਰਫ਼ ਦੀ ਜ਼ਰੂਰਤ ਤਾਂ ਹੈ ਨਹੀਂ ਗੀ, ਹੁਣ ਮੌਸਮ ਠੰਡਾ ਹੀ ਆ, ਅਤੇ ਪਰ ਫਿਰ ਵੀ ਇੱਕ ਡੋਂਗਾ ਛੋਟਾ ਮੈਂ ਪਾ ਦਿੰਦੀ ਹੁੰਦੀ ਹਾਂ। ਕੰਮਾਂ ਤੋਂ ਜਦੋਂ ਆਉਂਦੇ ਆ ਥੋੜ੍ਹਾ ਜਿਹਾ ਇਹਨਾਂ ਨੂੰ ਐਂ ਹੁੰਦਾ ਵੀ ਪਾਣੀ ਠੰਡਾ ਹੋਵੇ। ਸਬਜ਼ੀ ਇੱਕ ਵਾਰੀ ਚੈੱਕ ਕਰ ਲਈ ਆ ਅਤੇ ਢੱਕ ਕੇ ਬਸ ਮੈਂ ਗੈਸ 'ਤੇ ਬਣਾਵਾਂਗੇ, ਬਣ ਜੂਗੀ ਜਲਦੀ, ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਇਸ ਤੋਂ ਬਾਅਦ ਧੂਪ ਜੋਤ ਦਾ ਟਾਈਮ ਹੋ ਜਾਊਗਾ, ਧੂਪ ਜੋਤ ਲਗਾ ਕੇ ਅਤੇ ਰੋਟੀ ਬਣਾਉਣ ਲੱਗ ਜਾਂਗੇ, ਕਿਉਂਕਿ ਮੀਂਹ ਕਣੀ ਦੇ ਮੌਸਮ ਦੇ ਵਿੱਚ ਹੋਰ ਕੋਈ ਜ਼ਿਆਦਾ ਕੰਮ ਤਾਂ ਨਹੀਂ ਹੁੰਦਾ। ਝਾੜੂ ਪੋਚਾ ਵੀ ਕਰ ਤਾਂ ਦਿੰਦੇ ਹੈਗੇ ਅਤੇ ਪਰ ਉਹੀ ਪੈਰ ਉੱਦਾਂ ਦੇ ਲੱਗ ਲੱਗ ਕੇ ਆਈ ਜਾਂਦੇ ਹੈਗੇ। ਸਬਜ਼ੀ ਬਣ ਗਈ ਆ ਅਤੇ ਇਹਨੂੰ ਦੂਸਰੀ ਸਾਈਡ 'ਤੇ ਕਰ ਦੂੰਗੀ ਅਤੇ ਰੋਟੀ ਬਣਾ ਲੂੰਗੀ ਮੈਂ। ਵੈਸੇ ਬੱਚੇ ਘੱਟ ਹੀ ਖਾ ਕੇ ਖੁਸ਼ ਆ ਗਏ, ਬਸ ਬੈਂਗਣੀ ਤਾਂ ਥੋੜ੍ਹੀ ਜਿਹੀ ਸੀ ਅਤੇ ਪਰ ਫਿਰ ਵੀ ਉਹਨਾਂ ਨੂੰ ਐਂ ਹੋ ਜਾਂਦਾ ਗਾ ਵੀ ਇਹ ਕਾਹਤੋਂ ਬਣਾਈ ਹੈਗੀ। ਦਾਲਾਂ ਸਬਜ਼ੀਆਂ ਕਿਹੜਾ ਹੁਣ ਹੈਗੀਆਂ, ਇਹਨਾਂ ਦਾ ਉਦੋਂ ਔਖਾ ਹੋਇਆ ਪਿਆ ਗਾ। ਨਾ ਤਾਂ ਬਣਾਏ ਬਿਨਾਂ ਸਰਦਾ ਹੀ ਆ ਅਤੇ ਨਾ ਕੁਛ ਹੈਗੀ ਆ। ਅਤੇ ਮੈਂ ਤਾਂ ਕਣਕ ਧੋਣੀ ਸੀਗੀ, ਆਟਾ ਥੋੜ੍ਹਾ ਸੀਗਾ ਅਤੇ ਪਰ ਜਿਸ ਹਿਸਾਬ ਨਾਲ ਮੀਂਹ ਆ ਰਿਹਾ ਅਤੇ ਐਤਕੀ ਮੈਨੂੰ ਲੱਗਦਾ ਕਣਕ ਧੋਣ ਨਹੀਂ ਦੇਣੀ ਰੱਬ ਨੇ, ਇੱਦਾਂ ਹੀ ਪਿਹਾਉਣਾ ਪਊਗਾ ਆਟਾ।
ਵੈਸੇ ਮੈਂ ਕਦੇ ਬਿਨਾਂ ਧੋਤੇ ਕਣਕ ਤੋਂ ਆਟਾ ਪਿਹਾਇਆ ਨਹੀਂ ਗਾ, ਕਣਕ ਧੋ ਕੇ ਹੀ ਆਟਾ ਪਿਹਾਉਂਦੇ ਹੁੰਦੇ ਹਾਂ ਅਤੇ ਪਰ ਹੁਣ ਐਤਕੀ ਤਾਂ ਮਜਬੂਰੀ ਹੈਗੀ, ਪਿਹਾਉਣਾ ਪਊਗਾ ਇੱਦਾਂ ਹੀ। ਜਦੋਂ ਜਦੋਂ ਜਿਹਨੂੰ ਵੀ ਲੋੜ ਪਈ ਆ ਤੇ ਪੰਜਾਬ ਸਾਰਿਆਂ ਤੋਂ ਅੱਗੇ ਰਿਹਾ ਮਦਦ ਕਰਨ ਲਈ, ਅਤੇ ਅੱਜ ਜਦੋਂ ਪੰਜਾਬ ਨੂੰ ਲੋੜ ਆ ਤੇ ਕੋਈ ਵੀ ਨਹੀਂ ਨਾਲ ਖੜ੍ਹ ਰਿਹਾ ਗਾ। ਇੱਥੋਂ ਤੀਕਰ ਕਿ ਸਰਕਾਰਾਂ ਵੀ ਸਾਥ ਨਹੀਂ ਦੇ ਰਹੀਆਂ ਗਾ। ਭੈਣ ਭਰਾ ਬਸ ਸਾਰੇ ਰਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ ਅਤੇ ਬਸ ਆਪਾਂ ਸਾਰੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਬਸ ਰੱਬਾ, ਇੱਦੂ ਪਹਿਲਾਂ ਜੋ ਨੁਕਸਾਨ ਹੋ ਗਿਆ ਹੋ ਗਿਆ ਅਤੇ ਹੁਣ ਬਸ ਹੋਰ ਨੁਕਸਾਨ ਨਾ ਕਰੀਂ ਕਿਸੇ ਦਾ, ਮੀਂਹ ਬੰਦ ਕਰ ਦੇ ਪਰਮਾਤਮਾ। ਬਸ ਇਹੀ ਅਰਦਾਸ ਕਰਦੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ ਆਪਾਂ। ਲਓ ਜੀ, ਮੈਂ ਰੋਟੀ ਬਣਾ ਲਾਂ ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਕਰ ਦਿਆਂਗੇ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।